اور میں کہوں گا ہم سچ بھی نہیں پر اس اندر سچ تو پہلا ایک زندگی ہی ہے کہ اس زندگی سب تو اہم رول ماں ہوتا ہے ماں شک نہیں کا احساس ہے جو تسی دنیا کے کسی بھی حصے جو پریفیروں تھوڑے گھار پیٹا تھوڑے تلچ ਮੈਂ ਹਮੇਸ਼ਾ ਬੰਦਾ ਸੀ ਕੁਦੇਗਿਆਂ ਤਾਂ ਵੀ ਕਰਿਆ ਸੀ ਚੋਲੇ ਬੰਦੇ ਕੋ ਕਿ ਨਾਮ ਇਹ ਉਹਦਾ ਬੰਦਾ ਹੈ ਪਰ ਕਰ ਮਾ ਦਾ ਹੈ ਜਿੰਨੇ ਵੀ ਰਿਸ਼ਤੇਦਾਰੀਆਂ ਜ਼ਿੰਮੇਦਾਰੀਆਂ ਦੋਸਤੀਆਂ ਉਪਯੋਗੀਆਂ ਬਿਦਿਆਣੇ ਪਰ ਉਹ ਨਿਭਦੀਆਂ ਮਾ چھت تو بھی گیا اور میں بھولے بیٹھا ابھی بابو نہ کر کر رہا سی ماں تو بڑا رشتہ اس دنیاوی چکر چھ کوئی نہیں ہوتا گر کیونکہ وہ وہ بھوندی ہے جو تھوٹے تو بھی زیادہ تھوٹے دے دعا کرتی ہیں یا سوچتی ہیں اور میں جو آتا ہے سارے آنے ہی ایکسپیرینس ہے جو میں بیان کر رہا ہوں وہ چلے گئے تھے بٹ تھی کہ سکھیا ہی ہے جو ترے کرتے ہیں کرتے کرتے ہیں ماں پیو نے کرم کا فل ہوتا ہے انہیں سنسکار ہوں وہی باہر نکلتا ہے اج تھی بلکہ چیز سنسکار اور اس کو بعد وق وقب جن آئے

ਦੀ ਉਹ ਖੋਹ ਮੈਂ ਤੁਹਾਨੂੰ ਮਿਹਰਬਾਨੀ ਲੰਗਰ ਸ਼ਰਪੀ ਦਾ ਜੋ ਸਾਰੇ ਬੰਗਾਲੀ ਅੰਦਰ ਤੁਹਾਨੂੰ ਮਿਹਰਬਾਨੀ ਬਹੁਤ ਬਹੁਤ ਸਾਡੀ ਲਾਖੀ ਆ ਜਾਂਦਾ ਕਿਉਂਕਿ ਜਿਹੜਾ ਪਿੰਡ ਹੁੰਦਾ ਹੈ ਪਿੰਡ ਦੀ ਜੋ ਆ ਉਹ ਹਵਾ ਹੁੰਦੀ ਹੈ ਔਰ ਇਲਾਕੀ ਦੀ ਉਹਦੇ ਵਿੱਚ ਹੀ ਸਾਰਾ ਨਿਸ਼ਚੈ ਅੰਦਰ ਸੋ ਅੱਜ ਤੁਸੀਂ ਸਾਰੇ ਸਾਡੀ ਸਦੀਵੀ ਗੁਰੂ

ਇਹ ਰਹੇ ਦਵੀ ਉਹਦੇ ਨਾਲ ਕਿਹੜਾ ਇੱਕ ਕਲਾਕਾਰ ਦਾ ਇਹ ਨਾਮ ਸੋ ਇਹ ਨਾਮ ਉਸੇ ਇਹ ਰਹੇ ਦਿਆ ਸੀ ਮੈਂ ਇਹਨਾਂ ਨੂੰ ਦੇਖਿਆ ਕਿ ਕਿਸ ਤਰ੍ਹਾਂ ਮਾਤਾ ਜੀ ਲਈ ਇਮੋਸ਼ਨਲ ਸੀ ਕਿਵੇਂ ਇਹਨਾਂ ਨੇ ਸੇਵਾ ਕੀਤੀ ਮਾਤਾ ਜੀ ਨੇ ਕੀਤੀ ਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਮਾਤਾ ਜੀ ਨੇ ਜਿਹੜੇ ਘਰ ਸੰਭਾਲਦੇ ਆ ਸਾਡੇ ਭੈਣ ਜੀ ਅਮਨਦੀਪ ਕੌਰ ਭਾਜੀ ਦੇ ਵਿਸਤ ਜਿਹਨਾਂ ਨੂੰ ਅਸੀਂ ਬੰਦੇ ਜੀ ਕਹਿੰਦੇ ਆ ਰਵੀ ਭਾਜੀ ਦੇ ਵਿਸਤ ਜਸਪੀਰ ਕੌਰ ਉਹਨਾਂ ਕੋਲ ਸੀ ਦਸੀ ਪੈਣੇ ਕਰਨੇ ਹਨ ਉਹਨਾਂ ਦੇ ਵੀ ਪਰਿਵਾਰ ਨੂੰ ਮਾਤਾ ਜਿਵੇਂ ਪੂਰੀ ਸੁਭਾਰ ਗਿਆ ਹੋਇਆ ਹੈ ਮੇਰੇ ਕੋਲੇ ਕਾਫੀ ਸਾਰੇ ਸ਼ੋਕਮੰਦੇ ਵੀ ਪਹੁੰਚੇ ਆ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਕੜਨਾ ਸ਼ਾਇਦ ਸਭਰ ਨਾ ਹੋਵੇ